ਮੈਂ ਅੱਜ ਲੰਮੇ ਪਿਆ ਵਾਂ, ਅੱਜ ਵਿਹਲੇ ਆਪਾਂ ਤੇ ਅੱਜ ਮੈਂ ਕਿਹਾ ਚੱਲ ਲੰਮੇ ਪੈ ਜਾਈਏ। ਤੇ ਆਹ ਪੱਖਾ ਲੱਗਾ, ਆਹ ਬੀਬੀ ਬੈਠੀ ਦੇਖੋ ਇੱਧਰ। ਤੇ
ਬੀਬੀ ਬੈਠੀ ਆ ਤੇ ਹੋਰ ਬੀਬੀ ਨੇ ਕੀ ਕਰਨਾ? ਵਿਹਲੀ ਬੀਬੀ।
ਹਾਂ, ਲੰਮੇ ਪਏ ਅੱਜ, ਅੱਜ ਵਿਹਲੇ ਆ। ਕੱਲ੍ਹ ਹਨੇਰ ਬਹੁਤ ਆਇਆ।
ਸਾਡੇ ਇਲਾਕੇ 'ਚ ਕਿੱਦਾਂ ਆਇਆ? ਸਾਡੇ ਇਲਾਕੇ 'ਚ ਵੀ
ਤੁਹਾਡੇ ਇਲਾਕੇ ਕਿੱਦਾਂ ਦਾ ਹਨੇਰ ਆਇਆ? ਸਾਡੀ ਤਾਂ ਮੇਰੀ ਰੇਂਜ ਉੱਡ ਗਈ ਫੋਨ ਟੀਵੀ ਦੀ, ਤਵਾ ਟੁੱਟ ਗਿਆ ਸਾਰਾ ਹੀ।
ਏਦਾਂ ਦੀਆਂ ਗੱਲਾਂ ਨਹੀਂ ਕਰੀ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਸੋਹਣੀਆਂ ਗੱਲਾਂ ਕਰੀਦੀਆਂ।
ਤੇ ਮੇਰੇ ਡਾਮੇ ਲੰਘ ਗਏ ਆ। ਰੌਸ਼ਨੀ ਵਾਲਾ ਵੇਖਣਾ ਅੱਜ ਮੈਂ 2 ਵਜੇ, ਤੇ ਉਹ ਵੀ ਨਹੀਂ ਆਉਂਦਾ। ਤੁਹਾਡੀ ਰੇਂਜ ਰੂੰਜ ਟੁੱਟੀ ਆ ਜਾਂ ਨਹੀਂ ਟੁੱਟੀ? ਸ਼ੇਅਰ ਕਰਕੇ ਦੱਸੋ ਮੈਨੂੰ, ਕਮੈਂਟ ਕਰਕੇ ਦੱਸੋ। ਹੈਂ,
ਕਮੈਂਟ ਆਖੀ ਦਾ, ਸ਼ੇਅਰ ਥੋੜਾ ਆਖੀ ਦਾ।
ਆਹ ਜਿਹੜੀ ਸਕੂਲ ਵਾਲੀ ਸਾਡੀ ਗੱਡੀ ਜਿਹੜੀ ਆ, ਉਹ ਬਹੁਤ ਹਿਲਦੀ ਸੀ ਕੱਲ੍ਹ, ਕੱਲ੍ਹ ਹਿਲਦੀ ਬੜੀ ਏ। ਤੇ ਹੁਣ ਮੈਂ ਚੱਲਿਆ ਅੰਦਰ। ਆਹ ਵੇਖੋ ਦਾਣੇ ਦਾ ਡਰਮ ਆਪਣਾ। ਤੇ ਆਹ ਵੇਖੋ ਸਾਡੀ, ਤੇ ਅਸੀਂ ਅੱਜ ਸਾਫ਼ ਸਫਾਈ ਕਰਦੇ ਆ। ਰਾਤੀ ਹਨੇਰ ਬਹੁਤ ਆ ਗਿਆ ਸੀ। ਤੇ ਹੋਰ ਤੁਸੀਂ ਠੀਕ ਠਾਕ ਹੋਵੋਗੇ? ਠੀਕ ਠਾਕ ਚਾਹੀਦਾ ਵਾ। ਹਾਂਜੀ, ਆਹ ਪੱਠੇ ਬੀਜਤੇ ਆਪਾਂ ਇੱਥੇ ਪਿੱਛੇ। ਹਾਂਜੀ, ਤੇ ਆਹ ਆਪਣਾ ਅਮਰੂਦਾਂ ਦਾ ਰੁੱਖ ਆ, ਅਮਰੂਦਾਂ ਵਾਲਾ। ਆਹ ਸਾਡੇ ਪੱਠੇ ਬੀਜੇ ਵੇਖੋ, ਉਹ ਸਾਡੇ ਗੁਆਂਢੀ, ਉਹ ਹੀਰਾ ਤੁਰਿਆ ਫਿਰਦਾ। ਹਾਂਜੀ, ਆਹ ਥੱਲੇ ਆਪਾਂ ਕੁੱਤੇ ਰੱਖੇ, ਥੱਲੇ ਕੁੱਤਾ ਬੈਠਾ ਵਿੱਚ ਜੇ ਵੜ ਕੇ। ਤੇ ਆਹ ਵੇਖੋ ਆਪਣਾ ਸੁਹਾਗਾ ਸੁਹਾਗਾ। ਹਾਂਜੀ, ਆਹ ਚੁਬੱਚਾ, ਆਹ ਚੁਬੱਚੇ ਵਿੱਚ ਨਹਾਈਦਾ ਆਪਾਂ। ਹਾਂ, ਨਹਾਉਣਾ ਹੀ ਪੈਂਦਾ ਵਾ ਜੀ। ਹਾਂਜੀ। ਆਹ ਸ਼ਿਕੰਜਾ ਆਪਾਂ ਬਣਾਇਆ ਨਵਾਂ, ਅੱਜ ਨਵਾਂ ਬਣਾਇਆ ਸੀ। ਤੇ ਗਾਈਆਂ ਵਾਸਤੇ ਖੁਰਲੀ ਬਣੀ ਆ ਆਪਣੀ। ਆਹ ਗਾਈਆਂ ਵਾਸਤੇ ਆਪਾਂ ਪੱਖੇ ਲਾ ਤੇ ਆ। ਆਹ ਤੂੜੀ ਵੇਖੋ ਆਪਣੀ। ਆਹ ਗਾਈਆਂ ਨੂੰ ਪਾਣੀ ਡਾਹੁਣ ਲੱਗਾ ਮੈਂ। ਗਾਈਆਂ ਨੂੰ ਪਾਣੀ ਲੱਗੇ ਡਾਹੁਣ। ਪਾਣੀ ਪੂਣੀ ਢਾਹ ਕੇ ਆਪਾਂ ਫਿਰ ਤੇ ਆਹ ਵੇਖੋ ਜੀ, ਹੁਣ ਚੱਲੀਏ ਮੈਂ ਨਾ ਵੀ ਉੱਧਰ ਘਰੇ। ਤੇ ਆਪਾਂ ਨਾ ਕੱਲ੍ਹ ਦਾ ਹਨੇਰ ਬੜਾ ਹੋਇਆ ਸੀ ਜੀ। ਹਾਂ। ਆਹ ਆਪਣਾ ਕਮਰਾ, ਦਵਾਈਆਂ ਦਵੂਈਆਂ ਰੱਖੀਆਂ ਆਪਾਂ ਜਿੱਥੇ, ਖਾਦਾਂ ਦਵਾਈਆਂ ਦਾ ਸਮਾਨ ਆਪਾਂ ਜਿਹੜਾ ਰੱਖਿਆ ਜਿੱਥੇ। ਆਹ ਪਾਥੀਆਂ ਵੇਖੋ ਇੱਧਰ, ਇੰਨੀਆਂ ਪਾਥੀਆਂ ਤੁਹਾਡੇ ਪਿੰਡ ਹੈਗੀਆਂ ਵਾ? ਇੱਧਰ ਵੇਖੋ ਪਾਥੀਆਂ ਦਾ ਕਿੱਡਾ ਢੇਰ ਲੱਗਾ। ਇੱਧਰ ਵੇਖੋ, ਦਵਾਈਆਂ ਦਵੂਈਆਂ ਦਾ ਆਪਾਂ ਸਾਰਾ ਪ੍ਰਬੰਧ ਕਰਕੇ ਰੱਖਿਆ ਇੱਥੇ ਆਪਾਂ। ਹਾਂਜੀ, ਇੱਥੇ ਮੋਟਰ ਲਾਈ ਦੀ ਹੈ, ਇੱਧਰ ਵੇਖੋ। ਆਹ ਸੁੱਚ ਆਪਣੇ ਮੋਟਰ ਲੱਗੇ ਆ, ਮੋਟਰ ਵਾਲੇ ਆ। ਹਾਂਜੀ।